ਅੰਮ੍ਰਿਤਸਰ ਦੇ ਵਿੱਚ ਪੁਲਿਸ ਥਾਣਾ ਪਿੰਡੀ ਸੈਂਦਾ ਦੇ ਅਧੀਨ ਆਉਂਦੇ ਪਿੰਡ ਪਗੂਪੁਰਬੇ ਜਿੱਥੇ ਦੋ ਧਿਰਾਂ ਵਿੱਚ ਚਲੇ ਕਾਫੀ ਝਗੜਾ ਹੋਇਆ ਤੇ ਮਾਹੌਲ ਤਣਾਅਪੂਰਨ ਬਣ ਗਿਆ ਇੱਕ ਧਿਰ ਦੇ ਵੱਲੋਂ ਦੂਜੇ ਤੇ ਹਵਾਈ ਫਾਇਰ ਕੀਤੇ ਗਏ ਘਰ ਦੇ ਵਿੱਚ ਦਾਖਲ ਹੋ ਕੇ ਪੰਤੂੜ ਕੀਤੀ ਗਈ ਤੇ ਮਹਿਲਾਵਾਂ ਨਾਲ ਬਦਸਲੂਕੀ ਦੇ ਇਲਜ਼ਾਮ ਲੱਗੇ ਨੇ ਕਸ਼ਮੀਰ ਸਿੰਘ ਨੇ ਦੋਸ਼ ਲਗਾਇਆ ਕਿ ਜਸਵਿੰਦਰ ਸਿੰਘ ਅਕਸਰ ਉਹਨਾਂ ਦੇ ਘਰ ਦੇ ਨੇੜੇ ਆ ਕੇ ਮਹਿਲਾਵਾਂ ਨਾਲ ਬਦਤਮੀਜ਼ੀ ਤੇ ਗਾਲੀ-ਗਲੋਚ ਕਰਦਾ ਤੇ ਦੋਸਤ ਉਸਨੂੰ ਰੋਕਿਆ ਤੋ ਬਿੰਦਰ ਸਿੰਘ ਕੁੱਕ ਸਿੰਘ ਸ਼ਿੰਦਾ ਸਿੰਘ ਤੇ ਹੋਰ 10-15 ਬੰਦਿਆਂ ਨੂੰ ਨਾਲ ਲੈ ਕੇ ਸਾਡੇ ਘਰ ਉੱਤੇ ਚੜ੍ਹ ਗਿਆ। ਕਸ਼ਮੀਰ ਸਿੰਘ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਮੁਤਾਬਕ ਹਮਲਾ ਕਸ਼ਮੀਰ ਸਿੰਘ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਮੁਤਾਬਕ ਹਮਲਾਵਰ ਕਿਰਪਾਨਾਂ ਗੰਡਾਸੀਆਂ ਤੇ ਟਿੱਟਾਂ ਰੋੜੀਆਂ ਦੇ ਨਾਲ ਘਰ ਚ ਦਾਖਲ ਹੁੰਦੇ ਨੇ ਤੇ ਹਵਾਈ ਫਾਇਰ ਵੀ ਕੀਤਾ ਗਿਆ। ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਦੇ ਨਾਲ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰੇ। ਹਾਲਾਂਕਿ ਦੱਸ ਦਈਏ ਕਿ ਦੂਜੇ ਤਰ ਦੇ ਵੱਲੋਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਨਾ ਕਿਸੇ ਤੇ ਹਮਲਾ ਕੀਤਾ ਤੇ ਨਾ ਹੀ ਹੋਈ ਵਾਈ ਫਾਇਰ ਕੀਤੀ ਨੇ ਇਹ ਝੂਠੇ ਬੇਬੁਨਿਆਦ ਇਲਜ਼ਾਮ ਨੇ ਹਾਲਾਂਕਿ ਪੁਲਿਸ ਜੋ ਕਿ ਮੌਕੇ ਤੇ ਪਹੁੰਚੀ ਹੈ ਤੇ ਐਸ ਐਚ ਓ ਜਿਨ੍ਹਾਂ ਦਾ ਇਹ ਕਹਿਣਾ ਕਿ ਦੋਵਾਂ ਤੇਰਾ ਦੇ ਬਿਆਨ ਲੈ ਲਏ ਗਏ ਨੇ ਕਿਟਨਾ ਸਥਾਨ ਤੋਂ ਜਿਹੜੇ ਸਬੂਤ ਨੇ ਇਕੱਠੇ ਕਰ ਲਏ ਗਏ ਨੇ ਤੇ ਪੁਲਿਸ ਨੇ ਪਿੰਡ ਵਾਸੀਆਂ ਨੂੰ ਵੀ ਅਪੀਲ ਕੀਤੀ ਕਿ ਆਪ ਬਾਹਾਂ ਤੋਂ ਦੂਰ ਰਹੇ ਤੇ ਇਸ ਮਾਮਲੇ ਦੇ ਵਿੱਚ ਜੋ ਵੀ ਰਿਪੋਰਟ ਆਵੇਗੀ ਉਸ ਮੁਤਾਬਕ ਕਾਰਵਾਈ ਹੋਵੇਗੀ ਪਿੰਡ ਸਾਡਾ ਪੱਗੂਪੁਰ ਜੀ ਸਾਹ ਝੂੜ ਮਾਰਾਂ ਦਾ ਸਾਰੇ ਝੂੜ ਮਾਰਾਂ ਦਾ ਕੋਈ ਪਿਸਤੌਲ ਨਹੀਂ ਆਲੂ ਚੌਣ ਕੇ ਆਲੂ ਚੌਣ ਕੇ ਰੋਟੀ ਖਾਈ ਦੀ ਤੇ ਪਿਸਤੌਲ ਕਿਥੋਂ ਗਰੀਬਾਂ ਨੇ ਕੱਢਣੇ ਇਹ ਨਯਾ ਹੀ ਬੱਚਿਆਂ ਆਪਸੀ ਲੜਾਈ ਵਿੱਚ ਸਾਡਾ ਘਰ ਤਾਂ ਟਾ ਧਾ ਦਿੱਤਾ ਸਾਡੇ ਘਰ ਦੇ ਉੱਤੇ ਟਾ ਰੋੜੇ ਜੜਾਈ ਸੀ ਨਹੀਂ ਉਹਨਾਂ ਦੇ ਕਰਨੀ ਜਦੋਂ ਜਦੋਂ ਲੜਾਈ ਹੋਣ ਲੱਪਾਵੇ ਉਦੋਂ ਨਹੀਂ ਪਤਾ ਲੱਗਦਾ ਕਿੰਨੂੰ ਵੱਜ ਜਾਣੀ ਕਿੰਨੂੰ ਨਹੀਂ ਆ ਸਾਡੇ ਘਰ ਦਾ ਹਾਲ ਵੇਖੋ ਕੀ ਬਣਿਆ ਸਾਡਾ ਘਰ ਪੰਨ ਦਿੱਤਾ ਸਾਡੇ ਸੀ ਛੇ ਟੋਟੇ ਅੱਲਾ ਵਰਾਮਿੰਬਾਰੇ ਉਹਨੇ ਸਾਡੇ ਉਹ ਗੇੜ ਵੜ ਦਿੱਤਾ ਸਾਡੇ ਘਰ ਦੇ ਪਿਓ ਪੁੱਤਰਾਂ ਨੇ ਗੇੜ ਵੜਾ ਨੇ ਮੈਂਬਰੇ ਉਹ ਬਣਿਆ ਗਏ ਸਟਾਰ ਉਹ ਬੜੇ ਉਹਨੇ ਅੱਲਾ ਸ਼ੇਰੀ ਦੇਂਦਾ ਲਕਾਰਾ ਮਾਰਦਾ ਆਂਦਾ ਫੜ ਲੋ ਇਹਨਾਂ ਨੂੰ ਆਲਾ ਇਹਨਾਂ ਦਾ ਘਰ ਸਾੜ ਦਿਓ ਇਹਨਾਂ ਘਰ ਨੂੰ ਅੱਗ ਲਾ ਦਿਓ ਉਹਨੇ ਮੈਂਬਰ ਤੁਹਾਡੇ ਨਾਲ ਕਹਿੰਦੀ ਤੁਹਾਡੇ ਨਾਲ ਕਹਿੰਦੀ ਲੜਾਈ ਹੋਈ ਲੋਰ ਨੂੰ ਲੋਰੇ ਮੁੰਡੇ ਨਾਲ ਸਾਡੇ ਮੁੰਡੀਆਂ ਦੀ ਲੜਾਈ ਹੋਈ ਉਹਨਾਂ ਤੋਂ ਗਾਂਦਿਆਂ ਬੱਚਿਆਂ ਦੀ ਲੜਾਈ ਹੋਈ ਉਹਨੇ ਉਹਨੇ ਆਪਣੇ ਨੇ ਰਿਸ਼ਤੇਦਾਰ ਨੇ ਉਹਨਾਂ ਦੀ ਮਦਦ ਉਹ ਕਰਦਾ ਸਾਡੀ ਕੋਈ ਕਰਦਾ ਨਹੀਂ ਕੋਈ ਸੁਣਵਾਈ ਨਹੀਂ ਸਾਡੀ ਹੁੰਦੀ ਸਰਪੰਚ ਵੀ ਹੁੰਦਾ ਕਾਹਦੀ ਗੱਲ ਲੜਾਈ ਕਾਹਦੀ ਗੱਲ ਹੋਈ ਬੱਚਿਆਂ ਦੀ ਕਿਰੇ ਬਾਹਰ ਗੱਲਾਂ ਬਹਿਨ ਤੋਂ ਤਾਂਛ ਤੋਂ ਹੋਈ ਹੈ ਸਾਨੂੰ ਨਹੀਂ ਜੇ ਪਤਾ ਸਾ ਘਰੇ ਅਸਾਂ ਸਾਨੂੰ ਨਹੀਂ ਇਹ ਗੱਲ ਦਾ ਪਤਾ ਜਿਹੜਾ ਰਜੂ ਨਹੀਂ ਮੁੰਡਾ ਤੁਹਾਡਾ ਹੈਗਾ ਜਿਹੜਾ ਕਹਿੰਦੇ ਪਿਸਤੌਲ ਕੱਟ ਕੱਟ ਕੇ ਉਹਦਾ ਕੋਈ ਨਹੀਂ ਕੋਈ ਨਹੀਂ ਹੈਗਾ ਨਜਾਇਜ਼ ਨਾਂ ਲਖਾ ਕੋਈ ਨਜਾਇਜ਼ ਇਹੋ ਜਿਹੇ ਮੁੰਡੇ ਸਾਡੇ ਨਹੀਂ ਹੈਗੇ ਨਜਾਇਜ਼ ਨਾਂ ਲਾਉਂਦਾ ਇਹ ਲੋਰੀ ਚੱਲਾਂਦਾ ਹੀ ਸਾਰੀ ਉਹ ਲੋਹਰਾ ਕਰਾਉਂਦਿਆ ਨਜਾਇਜ਼ ਮੁੰਡੇ ਰਖਾਉਂਦੀ ਹੈ ਹੁਣ ਉਹਨਾਂ ਦੇ ਥੇ ਪੁਲਿਸ ਆਈ ਤੇ ਕਹਿੰਦੇ ਨੇ ਏ ਨੰਗਾ ਮੁੰਡਾ ਹੋ ਆਂਦੀ ਸਕੰਦਰ ਨੰਗਾ ਹੋ ਗਿਆ ਆਂਦਾ ਵੇਖੋ ਪਰਚੇ ਕਰਾਏ ਨੇ ਕਿ ਨਹੀਂ ਕਰਾਏ ਹਾਂਜੀ ਸਾਡੇ ਘਰ ਦੀ ਭਣ ਤੋੜ ਕੀਤੀ ਨੇ ਕਿਨੇ ਕੀਤੀ ਇਹ ਲੋਹਰਾ ਨੇ ਕਰਾਈ ਆ ਉਹ ਗੇੜ ਲੋਹਰਾ ਨੇ ਵੱਡੀ ਪਿਓ ਪੁੱਤਰਾ ਨੇ ਵੱਢਿਆ ਸਾਡਾ ਨਾਂਜੀ ਰਾਜੂ ਸਿੰਘ ਭੱਗੂ ਪਰਬੇਟ ਪੇ ਸਾਡਾ ਕੀ ਮਸਲਾ ਸਰ ਸਾਡੇ ਗਵਾਂਡੀਆਂ ਦੇ ਲਾਗੇ ਆਪੋ ਜੀ ਕੋਈ ਗਾਲ ਗਲੋਚੀ ਤੂੰ ਲੜਾਈ ਹੋਈ ਏ ਤੇ ਸਾਡਾ ਨਿਆਂ ਜੀ ਨੁਕਸਾਨ ਕਰ ਦਿੱਤਾ ਨਾ ਕਿੱਲਾ ਕੀਤਾ ਇਹ ਸਾਰੇ ਜਿਹੜੇ ਗੁੰਡਾਗਰਦੀ ਪਾਰਟੀ ਬਣੀ ਸਾਰੇ ਆਮ ਸਰਪਸ ਤੌਲ ਲੈ ਕੇ ਲਈ ਫਿਰਦੇ ਨੇ ਕੋਈ ਇੱਥੇ ਸੁਣਾਈ ਨਹੀਂ ਹੈਗੀ ਸਾਡੀ ਕੌਣ ਕੌਣ ਕੀ ਨਾਂ ਆ ਗਿਆ ਨਸਬੇ ਇਹ ਬਿੰਦਰ ਸਿੰਘ ਦਰਸ਼ਨ ਸਿੰਘ ਦਾ ਤੇ ਜਸਵਿੰਦਰ ਸਿੰਘ ਸੁੱਚਾ ਸਿੰਘ ਦਾ ਸਿੰਦਾ ਸਿੰਘ ਕੋਕ ਸਿੰਘ ਸਾਰੇ ਦਾ 15 ਮੁੰਡੇ ਨੇ ਇਹ ਗੈਂਗਸਟਰ ਬਣੇ ਨੇ ਇਹ ਕ੍ਰਪਾਨਾ ਤੇ ਰੋੜਾ ਰੱਪਾ ਸਾਡੇ ਘਰ ਬਹੁਤ ਨੁਕਸਾਨ ਕੀਤਾ ਸਾਡੇ ਸ਼ੀਸ਼ੇ ਤੋੜ ਦਿੱਤੇ ਨੇ ਸਾਡੇ ਕਾਂਦੂ ਤੋਂ 4-4 ਫੁੱਟ ਕੀਤੀ ਸੀ ਉਹ ਡੇਕ ਦਿੱਤੀ ਸਰ ਸਾਡਾ ਨੁਕਸਾਨ ਕੀਤਾ ਸਾਡੇ ਚ ਨਿੱਕੇ ਨਿੱਕੇ ਬੱਚੇ ਨੇ ਜੇ ਥੱਲੇ ਆਣ ਕੇ ਕੋਈ ਮਰ ਜਾਂਦਾ ਤੇ ਇਹਦੇ ਵਿੱਚ ਕਿਹੜਾ ਜ਼ਿੰਮੇਵਾਰ ਹਈ ਇਹ ਤੁਹਾਡਾ ਕੋਈ ਕਿਸੇ ਦਾ ਰੋਲਾ ਸਾਡਾ ਕੋਈ ਕਿਸੇ ਨਾਲ ਹੀ ਸਰ ਰੋਲਾ ਹਾਂ ਇਹ ਤੁਹਾਡਾ ਗਿਉ ਨੁਕਸਾਨ ਕੀਤਾ ਗਿਆ ਸਾਡਾ ਸਾਡੇ ਕੋਠੇ ਤੇ ਆਣ ਕੇ ਸਰ ਵਿਰੋਧੀ ਤੇ ਨੂੰ ਰੋੜੇ ਮਾਰਦੇ ਰਹੇ ਨੇ ਨਾਲ ਸਾਡਾ ਨੁਕਸਾਨ ਕੀਤਾ ਨਾ ਅੱਛਾ ਹਾਂਜੀ ਹਾਂ ਸਾਡੇ ਕਮਰਿਆਂ ਤੇ ਆਣ ਕੇ ਲਾਗੇ ਗਵਾਂਡੀਆਂ ਨੂੰ ਰੋੜੇ ਮਾਰਦੇ ਰਹੇ ਨੇ ਇਟਾਂ ਰੋੜੇ ਉਹ ਹੀ ਸਾਡੇ ਇਟਾਂ ਰੋੜੇ ਮਾਰੇ ਨੇ ਸਾਡੀ ਨਾਲ ਹੀ ਇੱਕ ਕੰਦ ਦੇ ਦਿੱਤੀ 2.5 ਫੁੱਟ ਦੀ ਕੰਦ ਚਾਰ ਦੇ ਲਈ ਕੱਢੀ ਵੀ ਬੱਚਿਆਂ ਦੀ ਸੇਫਟੀ ਵਾਸਤੇ ਅੱਛਾ ਜੀ ਤੇ ਉਹ ਵੀ ਨਾਲ ਦੇ ਦਿੱਤੀ ਨਾ ਸਾਡਾ ਨੁਕਸਾਨ ਕੀਤਾ ਆਣੀ ਥਾਣੇ ਦਰਖਾਸਤ ਦਿੱਤੀ ਸਾਡੀ ਕੋਈ ਸੁਣਾਈ ਨਹੀਂ ਹੈ ਕੀ ਮੰਗ ਰਹੇ ਕੀ ਮਸਲਾ ਸੀ ਜਿਹੜਾ ਤੁਸੀਂ ਹੋਰ ਕੋਈ ਹਥਿਆਰ ਤਿਆਰ ਹਾਂਜੀ ਤਿਆਰ ਸਰ ਉਹ ਪਿਸਤੌਲ ਲਈ ਫਿਰਦਾ ਵੀਡੀਓ ਸਾਡੇ ਕੋਲ ਹੈ ਵੀਡੀਓ ਤੁਹਾਨੂੰ ਦਿਖਾ ਸਕਨੇ ਆ ਉਹ ਹਥਿਆਰ ਨਾਲ ਤੁਹਾਡੇ ਉੱਤੇ ਚਲਾਉਂਦਾ ਕਿ ਚੱਲਿਆ ਵੀ ਕੇ ਸਾਡੇ ਤੇ ਚਲਾਉਣ ਲਈ ਲਿਆਂਦਾ ਸਰ ਉਹਨਾਂ ਗੋਲੀ ਹਾਂ ਵਾਈਫਾਇਰ ਕੀਤਾ ਇੱਕ ਚਲਾਈ ਗੋਲੀ ਸਰ ਇੱਕ ਮੁੰਡੇ ਨੂੰ ਮਾਰੇ ਹਾਂ ਕਿਸੇ ਦੇ ਲੱਗੀ ਨੂੰ ਆਹ ਮੁੰਡੇ ਨੂੰ ਇੱਕ ਨੂੰ ਜ਼ਖਮੀ ਕੀਤਾ ਹੈ ਅੱਛਾ ਹਾਂਜੀ ਕਰਪਾਨਾ ਕਿਰਚਾਂ ਲੈ ਕੇ ਨਾਲ ਲਈ ਫਿਰਦੇ ਨੇ ਮੁੰਡੇ ਜਿਹੜੇ ਅੱਜ ਕੱਲ ਦੇ ਮਢੀਰ ਬਣੀ ਇਹ ਲੜਾਈ ਦੇ ਵਿੱਚ ਤੁਹਾਡਾ ਕੋਈ ਸਬੰਧ ਸਾਡਾ ਕੋਈ ਸਬੰਧ ਨਹੀਂ ਸਰ ਯਾਸੋਈ ਦੀ ਦੋਹਾਂ ਧਿਰਾਂ ਦੀ ਹਾਂ ਦੋਹਾਂ ਧਿਰਾਂ ਦੀ ਲੜਾਈ ਹੁਣ ਕੀ ਮੰਗ ਕਰਦੇ ਤੁਸੀਂ ਹਾਂ ਮੰਗ ਕਰਨੀ ਹੈ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜਿਹੜੇ ਬੰਦੇ ਪਿਸਤੌਲ ਲਈ ਫਿਰਦੇ ਨੇ ਕਰ ਕਿਰਚਾਂ ਲਈ ਫਿਰਦੇ ਨੇ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹਾਂ ਜੀ ਗੁੰਡਾਗਰਦੀ ਬਣੀ ਜੀ ਸਾਡੇ ਪਿੰਡ ਦੇ ਵਿੱਚ ਥਾਣਾ ਕਿਹੜਾ ਪਿੰਡ ਥਾਣਾ ਪਿੰਡੀ ਸੈਦਾਂ ਕੀ ਮੰਗ ਕੀ ਚਾਹਤ ਹੈ ਐਸਐਸਸੀ ਸਾਹਿਬ ਦਰਖਾਸਤ ਫੜ ਕੇ ਬੈਠੇ ਨੇ ਕੋਈ ਕਾਰਵਾਈ ਨਹੀਂ ਕਰਦੇ ਹਾਂ ਹੀ ਆਖਿਆ ਦਰਖਾਸਤ ਤੇ ਮਾਰ ਕਰ ਦਿਓ ਜੇ ਨਹੀਂ ਤੁਸੀਂ ਕਾਰਵਾਈ ਕਰਨੀ ਤਾਂ ਹਾਂ ਹੀ ਕੋਈ ਹੋਰ ਲੱਭੀ ਡੀਸੀ ਦੇ ਪੀਸ ਹੋਈ ਐਸਐਸਸੀ ਬੀ ਦੇ ਪੈਸੇ ਹੋਈ ਇਸ ਵਿੱਚ ਸੰਪੰਡ ਪਗਪੁਰ ਬੇਤ ਕੀ ਮਸਲਾ ਜਿਹੜਾ ਜਿੱਥੇ ਮਸਲਾ ਸਾਡਾ ਸਰੇ ਹੀ ਵੀ ਕੋਈ ਪੜ ਪੈਰੀ ਦਾ ਝਗੜੇ ਕੋਈ ਵੱਡਾ ਝਗੜਾ ਨਹੀਂਗਾ ਇਹ ਇੱਕ ਮੁੰਡਾ ਸ਼ਰਾਬ ਪੀਂਗ ਜੁ ਸੰਦਰ ਸਿੰਘ ਸ਼ਰਾਬ ਪੀ ਕੇ ਸਾਡੇ ਘਰਾਂ ਨੂੰ ਗਾਲਾਂ ਕੱਢਦਾ ਤੇ ਮਾੜਾ ਚੰਗਾ ਬੋਲਦਾ ਕੁੜੀਆਂ ਨੂੰ ਵੀ ਤੇ ਇਹਨਾਂ ਨੇ ਅੱਗੇ ਵੀ ਇੱਕ ਘੜੀ ਕੁੜੀ ਦੇ ਨਾਲ ਥੋੜੀ ਗਲਤੀ ਕੀਤੀ ਸੀ ਉਸੇ ਗੱਲ ਤੋਂ ਮੁੜ ਕੇ ਜਦੋਂ ਉਹਨਾਂ ਨੂੰ ਧੱਕਿਆ ਵੀ ਅਸੀਂ ਨਹੀਂ ਇਹ ਗੱਲ ਹੋਉਂਦੇ ਨਹੀਂ ਇਹ ਮੁਕੇ ਸ਼ਰਾਬ ਪੀ ਕੇ ਸਾਰਾ ਜਿੰਨੇ ਬੰਦੇ ਆ ਜਿੰਨੇ ਨਾਂ ਦਿੱਤੇ ਸਾਰੇ ਸ਼ਰਾਬ ਪੀ ਆਣ ਕੇ ਘਰੇ ਗੱਲਾਂ ਕੱਟਦੇ ਆ ਤੇ ਗਲੀ ਸੜਕ ਸਾਰਾ ਪਰਿਵਾਰ ਗਲੀ ਦੇ ਵਿੱਚ ਘਰਿਆ ਗਲੀ ਦੇ ਵਿੱਚ ਹੀ ਗਾਣਾ ਕੱਟਦੇ ਆ ਇਸੇ ਗੱਲ ਤੋਂ ਅਸੀਂ ਸਾਡਾ ਝਗੜਾ ਹੋਇਆ ਜਿਹੜੇ ਇਹਨਾਂ ਦੀ ਕਹਿੰਦੇ ਦੋਵਾਂ ਤਰ੍ਹਾਂ ਦੀ ਲੜਾਈ ਦੇ ਵਿੱਚ ਇਹਨਾਂ ਦਾ ਘਰ ਪੰਤਾ ਇਹਨਾਂ ਦਾ ਕੋਈ ਦੋਸ਼ ਹੈ ਇਹਨਾਂ ਦਾ ਕੋਈ ਦੋਸ਼ ਨਹੀਂ ਇਹਨਾਂ ਨੂੰ ਨਜਾਇਜ਼ ਉਹ ਪਾਰਟੀ ਨੇ ਘਟਪਨੇ ਆ ਕਿਉਂ ਸਾਡੇ ਘਰ ਤੋਂ ਦੇ ਗਲੀੋਂ ਪਾਸੇ ਨਹੀਂ ਉਸ ਉਸ ਗਲੀ ਤਵਾਨ ਕੇ ਇਹਨਾਂ ਦੇ ਘਰ ਆਣ ਕੇ ਸਾਡੇ ਘਰੇ ਇਹਨੂੰ ਇੱਟਾਂ ਮਾਰੀਆਂ ਨੇ ਹੋਰ ਕੋਈ ਕਹਿਣੇ ਕੋਈ ਕਿ ਹਾਂ ਉਸ ਆਪਣੇ ਕੀ ਨੰਬਰ ਸੁਖਿੰਦਰ ਸਿੰਘ ਦਾ ਹਾਂ ਸੁਖਿੰਦਰ ਸਿੰਘ ਆਣ ਕੇ ਗਲੀ ਬਿੰਦਰ ਸਿੰਘ ਉਹਨੇ ਗਲੀ ਜਾਣ ਕੇ ਫੈਰ ਕੀਤੇ ਆ ਇੱਕ ਮੁੰਡੇ ਦੇ ਥੋੜੀ ਜੀ ਗੋਲੀ ਲੱਗੀ ਆ ਗਿੱਟੇ 'ਚ ਜਿਹੜੀ ਹੈਗੀ ਹੈ ਜੀ ਹੈਗੀ ਵੀ ਨਹੀਂ ਹੈਗੀ ਜੀ ਵਿਪਨ ਲਾਇਸੈਂਸੀ ਕਿ ਜਨ ਜਾਏ ਜੀ ਨਹੀਂ ਨਹੀਂ ਜਾਏ ਜੀ ਦੋ ਨੰਬਰ ਚ ਲਈ ਫਿਰਦੇ ਅੱਗੇ ਵੀ ਪਿਛੇ ਝਗੜਾ ਹੋਇਆ ਸੀ ਉਹਨੇ ਫੈਰ ਕੱਢੇ ਸੀ ਦੁਕਾਨਾ ਉੱਤੇ ਅਸੀਂ ਐਸਐਚਓ ਸਾਹਿਬ ਨੂੰ ਦੱਸਿਆ ਸੀ ਲਿਖਵਾਇਆ ਸੀ ਐਸਐਚਓ ਸਾਨੂੰ ਕੋਈ ਸਾਡੀ ਇਹ ਦੀ ਕੋਈ ਕਾਰਵਾਈ ਨਹੀਂ ਕੀਤੀ ਕਾਰਵਾਈ ਨਹੀਂ ਕੀਤੀ ਬਾਕੀ ਮੰਗ ਕਰਦੇ ਅਸੀਂ ਮੰਗ ਕਰਦੇ ਹਾਂ ਇਨਸਾਫ ਹੋਣਾ ਚਾਹੀਦਾ ਸਾਡੇ ਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ ਇਹ ਜਿਹੜੇ ਗੁੰਡਾਗਰਦੀ ਵਾਲੇ ਬੰਦੇ ਨੇ ਸਾਰਿਆਂ ਨੂੰ ਫੜ ਕੇ ਲਿਆਉਣਾ ਚਾਹੀਦਾ ਇਹਨਾਂ ਨੂੰ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਸਾਰੇ ਗੁੰਡਾਗਰਦੀ ਜਿਹਦੇ ਬੰਦੇ ਦਰਖਾਸਤ ਦੇ ਵਿੱਚ ਨਾਮ ਦਿੱਤੇ ਆ ਕਿਸ ਤਰ੍ਹਾਂ ਨਿਆਂਇਕ ਬੰਦਾ ਮਾਰਦੇ ਨੇ ਕਿਹੜਾ ਜ਼ਿੰਮੇਵਾਰ ਐਸਐਚਓ ਸਾਹਿਬ ਕੋਈ ਦਖਾਵਾ ਦਿੱਤੀ ਆ ਸਾਡੀ ਇਹਦੀ ਇਨਸਾਫ ਹੋਣਾ ਚਾਹੀਦਾ ਹੋ ਰਹੀ ਆ ਜਿਹੜੇ ਦੋਸ਼ੀ ਆ ਬਖਸ਼ੇ ਨਹੀਂ ਜਾਣਗੇ ਬਣਦੀ ਕਾਰਵਾਈ ਕੀਤੀ ਜਾ ਰਹੀ ਆ ਇਹ ਕੋ ਬਦਲ ਨਹੀਂ ਬੰਦੇ ਸਾਨੂੰ ਕਾਬੂ ਕਰ ਲੈਂਦਾ ਫਿਰ ਅੱਗੇ ਤੁਹਾਨੂੰ ਜੋ ਵੀ ਸਾਹਮਣੇ ਹੋਊਗਾ ਉੱਤਰ ਜਾਣੂ ਕਰਾ ਦਿੱਤਾ ਜਾਵੇ